ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਵੀ ਲਾਰੈਂਸ, ਜੱਗੂ ਭਗਵਾਨਪੁਰੀਆ, ਜਿਹੜਾ ਵੀ ਆਪਣਾ ਦੂਜਾ NSA ਲੱਗੀ ਆ ਜੀ, ਤੇ ਜਿੰਨੇ ਵੀ ਹੋਰ ਜੇਲ੍ਹਾਂ 'ਚ ਨੇ ਉਹ ਸਾਰਿਆਂ ਨੂੰ ਆਪਣੇ ਪੰਜਾਬ 'ਚ ਮੰਗਾ ਲੈਣ। ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ ਉਹ 'ਚ ਸਾਰੀਆਂ ਸੈਂਟਰਲ ਫੋਰਸਿਸ ਲੱਗੀਆਂ ਹੋਈਆਂ। ਜੇ ਉੱਥੇ ਵੀ ਉਹ ਬੰਦ ਨੇ, ਸੈਂਟਰਲ ਫੋਰਸਿਸ ਨੇ, ਤੇ ਉਰੇ ਪੰਜਾਬ ਦੀਆਂ ਜੇਲ੍ਹਾਂ ਜੀ 'ਚ ਗੈਂਗਸਟਰ ਨੇ, ਉਹ 'ਚ ਵੀ ਤਾਂ CRP ਲੱਗੀ ਆ, ਹਾਈ ਸਿਕਿਉਰਿਟੀ।
ਕੇਂਦਰੀ ਮੰਤਰੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ lorsh ਬਿਸ਼ਨੋਈ ਜਾਂ ਫਿਰ ਹੋਰ ਜਿਹੜੇ ਪੰਜਾਬ ਤੋਂ ਬਾਹਰ, ਭਾਵੇਂ ਭਾਈ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਉਹਨਾਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ, ਬਾਹਰੀ ਸਟੇਟਾਂ ਦੇ ਵਿੱਚ ਭੇਜ ਦਿੱਤਾ ਗਿਆ ਸੀ, ਤਾਂ ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ। ਤੇ ਹੁਣ ਕੇਂਦਰੀ ਮੰਤਰੀ ravneet bittu ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਚਿੱਠੀ ਲਿਖਣ, ਇਹਨਾਂ ਨੂੰ ਅਸੀਂ ਜਿਹੜੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿਆਂਗੇ, ਕਿਉਂਕਿ ਪੰਜਾਬ ਦੇ ਵਿੱਚ ਹੀ ਸੈਂਟਰ ਦੀਆਂ ਫੋਰਸਾਂ ਨੇ, ਜਿਹੜੀ ਸੁਰੱਖਿਆ ਫੋਰਸਾਂ ਨੇ, ਉਹ ਲੱਗੀਆਂ ਹੋਈਆਂ ਨੇ। ਨਾਲ ਹੀ ਉਹਨਾਂ ਨੇ ਇਸ ਦੇ ਬਾਬਤ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਵੀ ਇਹਦੇ ਵਿੱਚ ਸੁਣਾਵਾਂਗੇ। ਤੇ ਨਾਲ ਹੀ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਜਿਹੜੇ ਇਨਕਾਊਂਟਰ ਕੀਤੇ ਜਾ ਰਹੇ ਨੇ, ਉਹਨਾਂ ਦੇ ਉੱਤੇ ਉਹਨਾਂ ਨੇ ਸਵਾਲ ਖੜੇ ਕੀਤੇ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਹੱਥਕੜੀਆਂ ਲਗਾ ਕੇ ਸਿੱਧੀ ਪੈਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ। ਇਸ ਬਾਬਤ ਉਹਨਾਂ ਨੇ ਕੀ ਕੁਝ ਕਿਹਾ, ਇਹ ਵੀ ਗੱਲਬਾਤ ਹੋਵੇਗੀ ਵਿੱਚ। ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੀ ਸਿਆਸਤ ਚੱਲ ਰਹੀ ਸੀ, ਉੱਥੇ ਹੀ ravneet bittu ਦਾ ਹੁਣ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਬਾਦਲ ਪਰਿਵਾਰ ਦੇ ਉੱਤੇ, ਬਾਦਲਾਂ ਦੇ ਉੱਤੇ ਕਿਉਂ ਨਹੀਂ ਸਕੰਜਾ ਕੱਸਦੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇੱਕ ਮੰਤਰੀ ਦੇ ਵੱਲੋਂ ਬਾਦਲਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਨਾਂ ਦੇ ਖਿਲਾਫ ਐਕਸ਼ਨ ਲੈਣ ਦੀ ਤਿਆਰੀ ਕੀਤੀ ਗਈ ਸੀ, ਪਰ ਉਸ ਨੂੰ ਅੱਜ ਕੈਬਨਿਟ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਇਸ ਬਾਬਤ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਨਾਲ ਹੀ ਉਹਨਾਂ ਨੇ ਇੱਕ ਗੱਲਬਾਤ ਹੋਰ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਭੁੱਕੀ, ਫੀਮ, ਰਵਾਇਤੀ ਨਸ਼ਿਆਂ ਦੀ ਪ੍ਰਮੋਸ਼ਨ ਕਰਦੇ ਸੀ, ਪਰ ਜਿਸ ਤਰ੍ਹਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਚਿੱਟਾ ਜਾਂ ਫਿਰ ਹੋਰ ਨਸ਼ੇ ਨੇ ਉਸ ਤੋਂ ਬਾਅਦ ਹੋਏ ਨੇ, ਇਹ ਕਿਸ ਸੰਦਰਭ ਦੇ ਵਿੱਚ ਗੱਲਬਾਤ ਕਹੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਆਪਣੀਆਂ ਕੈਸਟਾਂ ਦੇ ਰਾਹੀਂ, ਰੀਲਾਂ ਦੇ ਰਾਹੀਂ ਜਦੋਂ ਉਹ ਜਿਹੜੇ ਤੰਜ ਕੱਸਦੇ ਹੁੰਦੇ ਸੀ ਨਸ਼ਿਆਂ ਨੂੰ ਲੈ ਕੇ ਲੀਡਰਾਂ ਦੇ ਉੱਤੇ ਜਾਂ ਫਿਰ ਹੋਰ ਸਮਾਜਿਕ ਵਰਗ ਦੇ ਉੱਤੇ ਤੰਜ ਕੱਸਦੇ, ਤਾਂ ਉਹਨਾਂ ਨੇ ਹੁਣ ਉਹਨਾਂ ਦੀਆਂ ਉਹ ਕਲਿੱਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਸੁਣਾਉਂਦਿਆਂ ਇਹ ਗੱਲ ਦਾ ਹਵਾਲਾ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੇ ਨਸ਼ੇ ਭੁੱਕੀ ਸੀ, ਜਿਹੜੇ ਫੀਮ ਸੀ, ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਸੀ। ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਤੁਹਾਨੂੰ ਇੱਕ ਵਾਰੀ ਪਹਿਲਾਂ ਇਹ ਸਾਰਾ ਜੋ ਕੁਝ ਉਹਨਾਂ ਦੇ ਵੱਲੋਂ ਪ੍ਰਮੁੱਖ ਤੌਰ ਦੇ ਉੱਤੇ ਗੱਲਬਾਤ ਕੀਤੀ ਗਈ ਹੈ, ਅੱਜ ਇਨਕਾਊਂਟਰ ਦੀ ਗੱਲਬਾਤ ਕਰ ਲਈਏ ਜਾਂ ਫਿਰ ਜਿਹੜੇ ਬਾਹਰੀ ਸਟੇਟਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕੀਤੀ ਹੈ, ਉਹ ਤੁਸੀਂ ਸੁਣੋ।
ਦੇਖੋ, ਇਹਦੇ ਉੱਤੇ ਮੈਂ ਬੜਾ ਕੱਲ ਬੋਲ ਪਿਆ। ਅੱਜ ਜਿਹੜੀ ਗੱਲ ਤੇ ਇਹ ਤੇ ਪ੍ਰੈਸ ਕਾਨਫਰੰਸ ਆ, ਮੈਂ ਤਾਂ ਕੱਲ ਇਹ ਕਹਿ ਚੁੱਕਿਆ ਬਈ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਚੀਫ ਮਿਨਿਸਟਰ ਸਾਹਿਬ ਚਿੱਠੀ ਲਿਖਣ ਵੀ ਲਾਰੈਂਸ, ਜੱਗੂ ਭਗਵਾਨਪੁਰੀਆ, ਜਿਹੜਾ ਵੀ ਆਪਣਾ ਦੂਜਾ NSA ਲੱਗੀ ਆ ਜੀ, ਤੇ ਜਿੰਨੇ ਵੀ ਹੋਰ ਜੇਲ੍ਹਾਂ 'ਚ ਨੇ ਉਹ ਸਾਰਿਆਂ ਨੂੰ ਆਪਣੇ ਪੰਜਾਬ 'ਚ ਮੰਗਾ ਲੈਣ। ਉਰੇ ਤਾਂ ਪੰਜਾਬ ਦੀਆਂ ਜਿਹੜੀਆਂ ਸਿਕਿਉਰਿਟੀ ਆ ਉਹ 'ਚ ਸਾਰੀਆਂ ਸੈਂਟਰਲ ਫੋਰਸਿਸ ਲੱਗੀਆਂ ਹੋਈਆਂ। ਜੇ ਉੱਥੇ ਵੀ ਉਹ ਬੰਦ ਨੇ, ਸੈਂਟਰਲ ਫੋਰਸਿਸ ਨੇ, ਤੇ ਉਰੇ ਪੰਜਾਬ ਦੀਆਂ ਜੇਲ੍ਹਾਂ ਜੀ 'ਚ ਗੈਂਗਸਟਰ ਨੇ, ਉਹ 'ਚ ਵੀ ਤਾਂ CRP ਲੱਗੀ ਆ, ਹਾਈ ਸਿਕਿਉਰਿਟੀ। ਨਹੀਂ, ਫਰਜ਼ੀ ਇਨਕਾਊਂਟਰ ਮੈਨੂੰ ਹਜੇ ਇਸ ਗੱਲ ਦਾ ਮੈਨੂੰ ਕੋਈ ਗਿਆਨ ਨਹੀਂ ਗਾ, ਪਰ ਮੈਂ ਤਾਂ ਹਮੇਸ਼ਾ ਕਿਹਾ ਵੀ ਇਹ ਜਿਹੜੀ ਪੈਰ 'ਚ ਗੋਲੀ ਮਾਰੀ ਜਾ ਰਹੀ ਆ ਇਹ ਟੋਟਲ ਫਰਾਡ ਆ। ਮੈਂ ਤਾਂ ਇੱਕ ਵਾਰ ਨਹੀਂ ਕਿਹਾ, ਹਮੇਸ਼ਾ ਕਿਹਾ ਬਈ ਯਾਰ ਤੁਸੀਂ ਇਹ ਇਹੋ ਜਿਹਾ ਕਿਹੜਾ ਸਿਸਟਮ ਆ ਵੀ ਇਹ ਕਿਹੜੀ ਗੱਲ ਆ ਵੀ ਜਦੋਂ ਹੱਥਕੜੀਆਂ ਉਹਦੇ ਲੱਗੀਆਂ ਹੋਈਆਂ, ਤੁਸੀਂ ਲੈ ਕੇ ਜਾਂਦੇ ਹੋ ਹੱਥਕੜੀਆਂ ਲਾ ਕੇ, ਪੁਲਿਸ ਨਾਲ ਆ, ਜਦੋਂ ਪਿਸਤੌਲ ਚੱਕਣ ਲੱਗ ਜਾਂਦੇ ਗੋਲੀ ਚੱਲ ਜਾਂਦੀ ਆ। ਇਸ ਕਰਕੇ ਉਹ ਵੀ ਭਗਵੰਤ ਮਾਨ ਦਾ ਹੀ ਕੰਮ ਆ, ਜਿਹੋ ਜਿਹੇ ਕਰਦਾ ਰਿਹਾ ਉਹੋ ਜਿਹਿਆਂ ਨੇ ਅੱਗੇ ਪੁਲਿਸ ਬਣਾਤੀ। ਜਦੋਂ ਭਗਵੰਤ ਮਾਨ ਸਾਹਿਬ ਜਿਹੜੇ ਅੱਜ ਦੇ CM ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ ਲੋਕ ਪੰਜਾਬ ਦੇ ਕਰਨ, ਜਦੋਂ 2027 ਚ BJP ਦੀ ਸਰਕਾਰ ਬਣੇਗੀ ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ। ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ, ਇਹ CM ਵੀ ਮਜੀਠੀਆ ਤੇ ਕਾਰਵਾਈ ਕਰਦੇ ਅੱਜ ਬਹੁਤ welcome ਆ, ਚੰਗੀ ਗੱਲ ਆ। ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ DSP ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ ਜਿਹਦੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨ ਨੂੰ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜ੍ਹੀਆਂ ਜਿਹਾ ਮੈਂ ਤੁਹਾਡਾ ਟਾਈਮ ਲਊਂਗਾ ਬਾਅਦ ਚ ਇਹਨੂੰ ਹਰ ਗੱਲ ਨੂੰ ਵੀ ਕਿਵੇਂ ਜੋੜਿਆ ਗਿਆ, ਕਿਵੇਂ ਇਸ ਪੰਜਾਬ ਨੂੰ ਇਹ ਚੀਜ਼ਾਂ ਪਰੋਸੀਆਂ ਗਈਆਂ। ਚੰਗੀ ਗੱਲ ਬਹੁਤ ਕਰ ਸਕਦੇ ਆ ਕਲਾਕਾਰ, ਨਸ਼ੇ ਦੀ ਉਹ ਗੱਲ ਕਿਉਂ ਕਰਨ? ਅੱਜ ਪਹਿਲੀ ਮੈਂ ਤੁਹਾਨੂੰ ਇੱਕ ਸ਼ੁਰੂਆਤ, ਜੇ ਤੁਸੀਂ ਤੁਹਾਡੀ ਆਗਿਆ ਹੋਵੇ, ਕਿਉਂਕਿ ਇਹ ਲੋਕਾਂ ਦੇ ਅੰਦਰ ਦਿਮਾਗ 'ਚ ਜ਼ਿਹਨ 'ਚ ਵਾੜੀ ਗਈ ਆ ਗੱਲ, ਐਵੇਂ ਨਹੀਂ।
ਪਿੱਛੋਂ ਲਾਈਟ ਆਫ ਕਰਿਓ।
ਇਹਦੇ ਪਿੱਛੇ ਵੱਡੇ ਤੋਂ ਵੱਡੇ ਜਿਹੜੀ ਮੈਂ ਇਨਕੁਆਇਰੀ ਦੀ ਗੱਲ ਕਰਦਾ ਕਰਾਂਗੇ ਵੀ ਕੌਣ ਕਿਹੜੀਆਂ ਵੱਡੇ ਤੋਂ ਵੱਡੇ ਲੋਕ ਸੀ ਜਿਹੜੇ ਪੈਸੇ ਦੇ ਕੇ ਕਰਾਉਂਦੇ ਸੀ, ਇਹਨਾਂ ਨੇ ਅਣਜਾਣ 'ਚ ਕੀਤਾ, ਇਹਨਾਂ ਨੇ ਸੋਚ ਸਮਝ ਕੇ ਕੀਤਾ, ਕੀ ਕੀਤਾ। ਕਿਉਂਕਿ ਇੱਕ ਵਾਰ ਜਿਹੜੀ ਚੀਜ਼ ਬੰਦੇ ਦੇ ਅੰਦਰ ਵਸ ਜੇ ਨਾ, ਉਹ ਚੀਫ ਮਿਨਿਸਟਰ ਵੀ ਬਣ ਜੇ ਚਾਹੇ, ਉਹਦੇ ਅੰਦਰ ਉਹ ਗੱਲ ਜਾਂਦੀ ਨਹੀਂ। ਇਹ ਵੀ ਦੱਸ ਰਿਹਾ ਵੀ ਨਸ਼ਾ ਇਹ, ਕਿਉਂਕਿ ਕਿਸੇ ਦੇ ਦਿਮਾਗ 'ਚ ਰਹਿ ਨਾ ਜਾਵੇ, ਕਮੀ ਨਾ ਰਹਿ ਜੇ ਵੀ ਕੀ ਕੰਮ ਵੀ ਜੇ ਕਰਨਾ, ਮਤਲਬ ਇਹ ਵੀ ਗੁੰਮਰਾਹ ਕੀਤਾ ਜਾ ਰਿਹਾ ਵੀ ਜੇ ਦੋ ਬੰਦੇ ਦਸਾਂ ਜਿੰਨਾ ਕੰਮ ਕਰ ਸਕਦੇ, ਭੁੱਕੀ ਖਾਓ।
ਕਿਸ ਤਰੀਕੇ ਦੀ ਪ੍ਰਮੋਸ਼ਨ ਕਰਦਾ ਸੀ ਇਹ ਬੰਦਾ? ਇਹ ਅਸੀਂ ਜਦੋਂ ਸਰਕਾਰ ਆਊਗੀ ਵੀ ਇਹਦੇ ਪਿੱਛੇ ਤੋਂ ਕੌਣ ਕਰਵਾਉਂਦਾ ਸੀ ਇਹ ਕੰਮ, ਕਿਹਦੇ ਕਹੇ ਤੇ ਕਿੰਨੇ ਕਿੰਨੇ ਪੈਸੇ ਲਏ, ਕੀ ਕੁਛ। ਕਿਉਂਕਿ ਜਦੋਂ ਤੁਸੀਂ ਭੁੱਕੀ ਦੀ ਮਸ਼ਹੂਰੀ ਕਰਦੇ ਹੋ ਤਾਂ ਮਤਲਬ ਟਰੱਕਾਂ ਦੇ ਟਰੱਕ ਭੁੱਕੀ ਦੇ ਉਸ ਵੇਲੇ ਆਉਂਦੇ ਵੀ ਹੋਣਗੇ ਨਾ, ਜਦੋਂ ਆਹ ਕਿਹਾ ਜਾਂਦਾ ਸੀ ਵੀ ਕੰਮ ਇਹਦੇ ਨਾਲ ਕਰ ਸਕਦੇ ਆ, ਤੇ ਲੋਕ ਉਸ ਇਹਨਾਂ ਦੀ ਕਲਾਕਾਰਾਂ ਦੀ ਗੱਲ ਸੁਣ ਕੇ ਵੱਡਿਆਂ ਦੀ ਕਿੰਨੀ ਭੁੱਕੀ ਪੰਜਾਬ ਦੇ ਵਿੱਚ ਲੋਕਾਂ ਨੇ ਖਾਧੀ ਹੋਊਗੀ ਵੀ ਕੰਮ ਸਾਤੋਂ ਦੁੱਗਣਾ ਚੌਗਣਾ ਹੋਊਗਾ, 10 ਗੁਣਾ ਹੋਊਗਾ। ਫੀਮ ਖਾ ਕੇ ਸਾਨੂੰ ਛਿੱਕਾਂ ਬਿਮਾਰੀ ਚਲੀ ਜਾਂਦੀ ਆ, ਕਿੰਨਾ ਉਹਦੇ ਲਈ ਕੁਆਂਟਲਾਂ ਦੇ ਵਿੱਚ ਫੀਮ ਆਈ ਹੋਊਗੀ। ਉਦੋਂ ਬਾਅਦ ਜਿਹੜੀ ਫੀਮ ਭੁੱਕੀ ਡੋਡੇ ਉਹ ਬੰਦ ਕਰ ਦਿੱਤੇ ਗਏ ਇਹੋ ਜਿਹੇ ਬੰਦਿਆਂ ਨੇ। ਫੇਰ ਪਰੋਸਣੇ ਸ਼ੁਰੂ ਕਰਤੇ ਜਦੋਂ ਕਬੱਡੀ ਸ਼ੁਰੂ ਕੀਤੀ ਭੋਲੇ ਹੋਣਾਂ ਨਾਲ। ਇਹ ਜਦੋਂ ਟੂਰਨਾਮੈਂਟ 'ਚ ਇਹ ਗੱਲਾਂ ਕਰਦੇ ਸੀ ਉਸ ਵੇ ਬਾਦਲਾਂ ਵੇਲੇ ਹਰ 'ਚ ਤਾਂ ਇਹ ਹੁੰਦੇ ਸੀ। ਉਦੋਂ ਕਬੱਡੀ ਦੀ ਗੱਲ ਕੱਲ੍ਹ ਮੈਨੂੰ ਯਾਦ ਆ ਗਈ, ਮੈਂ ਕਰ ਰਿਹਾ, ਪਰ ਇਹੀ ਬੰਦਾ ਹੈ। ਮੈਂ ਕਿਹਾ ਜਦੋਂ ਕਬੱਡੀ ਬਾਦਲਾਂ ਵੇਲੇ ਚੱਲਦੀ ਸੀ ਤੇ ਇਹ ਇਹੋ ਜਿਹੀਆਂ ਗੱਲਾਂ ਕਰਕੇ ਉਸ ਕਬੱਡੀ ਦੇ ਵਿੱਚ ਨਸ਼ਾ ਵਾੜਿਆ, ਇੰਜੈਕਸ਼ਨ ਵਾੜੇ, ਇੱਥੇ ਤੱਕ। ਉਦੋਂ ਬਾਅਦ ਇਹ ਆਪਣੇ ਹਾਲਾਤ ਵੀ ਦਿਖਾਉਂਦੇ ਨੇ, ਉਹ ਵੀ ਇਹਨਾਂ ਦੇਖ ਲਓ ਵੀ ਹੁਣ ਇਹਨਾਂ ਨੇ ਨਸ਼ੇ ਦੀ ਪ੍ਰਮੋਸ਼ਨ ਕਰਤੀ, ਉਦੋਂ ਬਾਅਦ ਇਹਨਾਂ ਦੇ ਨਾਲ ਵੀ ਕੀ ਹੋਇਆ ਤੇ ਜਿਹੜੇ ਇਹ ਕਰਦੇ ਆ ਉਹਨਾਂ ਨਾਲ ਵੀ ਆਹੀ ਹੁੰਦਾ। ਦੂਜੀ ਗੱਲ ਮੈਂ ਬਾਦਲਾਂ ਬਾਰੇ ਦੱਸਤੀ ਵੀ ਇਸੇ ਕਰਕੇ ਅੱਜ ਤੱਕ ਕੋਈ ਬਾਦਲ ਫੈਮਿਲੀ ਨਾਲ ਕਿਸੇ ਨਾਲ, ਕਿਉਂਕਿ ਜਿਹੜੇ ਸੱਤਾ ਪਿੰਦੀ ਸਭ ਜਿਹੜੇ ਲੋਕ ਸੀ ਉਹ ਸਭ ਲੋਕ ਜਿਹੜੇ ਵੱਡੇ ਤੋਂ ਵੱਡੇ ਡਰੱਗ ਵਾਲੇ ਸੀ, ਬੜੇ ਤੋਂ ਬੜੇ ਨਸ਼ੇ ਵਾਲੇ ਸੀ, ਉਹ ਇਸ ਬੰਦੇ ਤੋਂ ਇਹ ਪ੍ਰਮੋਸ਼ਨ ਕਰਵਾਉਂਦੇ ਸੀ। ਅੱਜ ਇੱਕ ਸ਼ਰਾਬ ਦੀ ਬੋਤਲ ਆ ਨਾ ਜਿਹੜੀ, ਮੈਂ ਹੁਣੀ ਪੁੱਛ ਰਿਹਾ ਸੀ ਕੋਈ ਜਿਹੜੇ ਸਿਗਰਟ ਪੀਣ ਵਾਲੇ ਜਾਂ ਉਹ ਤੇ ਵੀ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ। ਤੇ ਇਹ ਕਿਹਦੀ ਕਿਹਦੀ ਸਿਹਤ ਇਹਨਾਂ ਨੇ ਖਰਾਬ ਕੀਤੀ ਆ, ਕਿਹਦੇ ਕਿਹਦੇ ਨਾਲ ਇਹ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਨੌਜਵਾਨ ਕਿਹਦੇ ਕਿਹਦੇ ਘਰ ਉਜਾੜੇ ਆ ਇਹਨਾਂ ਨੇ। ਇਹ ਸਾਰਾ ਹਿਸਾਬ ਜਿਹੜਾ 27 ਚ ਜਦੋਂ ਬੀਜੇਪੀ ਸਰਕਾਰ ਆਏਗੀ ਇਹ bhagwant mann ਨਾਲ ਕੀਤਾ ਜਾਏਗਾ। ਜਿਹੜੇ ਕਹਿੰਦੇ ਆ ਨਾ ਵੀ ਮੇਰੇ ਤੇ ਦੱਸੋ ਕੋਈ ਸਬੂਤ, ਉਹ ਲੱਗੂ ਪਤਾ ਉਦੋਂ ਵੀ ਕਿਹਦੇ ਕਿਹਦੇ ਨਾਲ ਰਲ ਕੇ ਤੁਸੀਂ ਇਹ ਸ਼ੜਯੰਤਰ ਇਹ ਪੰਜਾਬ ਦੇ ਨਾਲ ਤੇ ਪੰਜਾਬ ਦੇ ਨੌਜਵਾਨਾਂ ਨਾਲ ਇਹ ਸ਼ੜਯੰਤਰ ਕੀਤਾ ਹੈ। ਇਹ ਜਦੋਂ ਇਹ ਕਰਦੇ ਸੀ ਇਹਦੇ ਬਾਰੇ ਜਵਾਬ ਤਾਂ ਇਹਨਾਂ ਨੇ ਕੀ ਦੇਣਾ ਹੈ ਕੋਈ, ਕਿਉਂਕਿ ਜਿਸ ਤਰੀਕੇ ਨਾਲ ਆਪਣੇ ਪਿਤਾ ਜੀ ਮਾਸਟਰ ਉਹਨਾਂ ਬਾਰੇ ਵੀ ਦੱਸਦਾ ਵੀ ਅਸੀਂ ਕਿਵੇਂ ਕਿੰਨੀਆਂ ਬੋਤਲਾਂ ਦੇ ਕੇ ਪਾਸ ਹੁੰਨੇ ਆ, ਕਿਵੇਂ ਹੋ ਜਾਂਦੇ ਆ, ਸਾਰਾ ਕੁਝ ਕੋਈ ਚੀਜ਼ ਮੈਂ ਸਮਝਦਾ ਇਹਨਾਂ ਦੀ ਬਚੀ ਨਹੀਂ ਗੀ। ਅਖੀਰ 'ਚ ਮੈਂ ਫੇਰ ਉਹੀ ਗੱਲ ਕਹੂੰਗਾ ਵੀ ਇਹਨਾਂ ਤੋਂ ਤਾਂ ਕਿਸੇ ਦਾ ਕੁਝ ਇਨਕੁਆਇਰੀ ਹੋਏ ਨਾ ਹੋਏ, ਅਸੀਂ ਜ਼ਰੂਰ ਇਹਨਾਂ ਦੀ ਦੁਬਾਰਾ ਜਿਵੇਂ ਕਹਿੰਦੇ ਆ ਨਾ ਵੀ ਤੂੰ ਨਹੀਂ ਬੋਲਦਾ, ਤੂੰ ਨਹੀਂ ਬੋਲਦਾ, ਤੇਰੇ ਯਾਰ ਬੋਲਦਾ, ਇਹ 'ਚ ਪਤਾ ਲੱਗੂਗਾ ਵੀ ਇਹ 'ਚ ਕੌਣ ਬੋਲਦਾ ਹੈ। ਵੀ ਸ਼ਰਾਬ ਬੋਲਦੀ ਆ, ਭੁੱਕੀ ਬੋਲਦੀ ਆ, ਡੋਡੇ ਬੋਲਦੇ ਆ, ਚਿੱਟਾ ਬੋਲਦਾ, ਕੀ ਬੋਲਦਾ ਏ, ਉਹ 27 'ਚ ਜ਼ਰੂਰ ਕੱਢਾਂਗੇ। ਨਹੀਂ ਮਜੀਠਾ ਤਾਂ ਦੇਖੋ, ਮਜੀਠੇ ਦੇ ਤਾਂ ਇਹਨਾਂ ਨੇ ਜੇਲ੍ਹ 'ਚ ਸੀਗਾ, ਉਹਨੂੰ ਛੱਡਤਾ। ਹੁਣ ਤਾਂ ਉਹਨੂੰ ਨਸ਼ੇ ਦੇ ਕੇਸ 'ਚੋਂ ਬਾਅਦ ਉਹਨੂੰ ਜਿਹੜੀ ਆਪਣੀ ਆਮਦਨ ਤੋਂ ਵੱਧ ਉਹ ਤੇ ਕੇਸ ਪਾਇਆ। ਇਹਦੇ ਉੱਤੇ ਤਾਂ ਕੋਈ ਬਚਣਾ ਹੀ ਨਹੀਂ ਇਹਨੇ ਕਿਸੇ ਚੀਜ਼ ਤੋਂ। ਇਹ ਕੱਲੀ ਕੱਲੀ ਗੱਲ ਵੀ ਭਾਈ ਇਹ ਤੂੰ ਬਣਾਉਣ ਲਈ ਕੀਤੋਂ ਕੀਤੋਂ ਪੈਸੇ ਲਏ, ਕਿਹਨੇ ਕਿਹਨੇ ਤੈਨੂੰ ਪੇਮੈਂਟ ਕੀਤੀ, ਤੂੰ ਕਿਉਂ ਕੀਤੀ, ਮੈਂ ਇਹ ਕਹੀ ਨਹੀਂ ਰਿਹਾ, ਮੈਂ ਤਾਂ ਕਹਿ ਰਿਹਾ ਜਾਣੇ 'ਚ ਕੀਤੀ, ਅਣਜਾਣੇ 'ਚ ਕੀਤੀ, ਉਹ ਤਾਂ ਉਦੋਂ ਪਤਾ ਲੱਗੂ ਨਾ। ਮੈਂ ਪਹਿਲਾਂ ਇਨਕੁਆਇਰੀ ਤੋਂ ਪਹਿਲਾਂ ਕਿਵੇਂ ਕਹਿ ਦੇਵਾਂ?
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਰਵਾਇਤੀ ਨਸ਼ੇ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਜਿਹੜੇ ਰਾਜਾ ਵੜਿੰਗ ਨੇ, ਸੂਬਾ ਪ੍ਰਧਾਨ ਕਾਂਗਰਸ ਦੇ, ਉਹਨਾਂ ਦੇ ਵੱਲੋਂ ਵੀ ਹਮਾਇਤ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨੇ, ਜਿਹੜੇ ਚਿੱਟੇ ਦਾ ਪੰਜਾਬ ਦੇ ਵਿੱਚ ਜਾਲ ਵਿਛ ਚੁੱਕਿਆ, ਜੇਕਰ ਇਸ ਨੂੰ ਖਤਮ ਕਰਨਾ ਹੈ ਤਾਂ ਜਿਹੜੇ ਰਵਾਇਤੀ ਨਸ਼ੇ ਨੇ, ਜਿਸ ਦੇ ਨਾਲ ਪੰਜਾਬ ਦੇ ਲੋਕ ਕੰਮ ਕਰਦੇ ਹੁੰਦੇ ਸੀ ਖਾ ਕੇ, ਤਾਂ ਉਹ ਜਿਹੜੀਆਂ ਨਸ਼ੇ ਨੇ ਉਹ ਪੰਜਾਬ ਦੇ ਵਿੱਚ ਉਹਨਾਂ ਠੇਕਿਆਂ ਦੇ ਉੱਤੇ ਸਰਕਾਰ ਨੂੰ ਵਿਚਾਰ ਕਰਨੀ ਚਾਹੀਦੀ ਹੈ। ਉਹਨਾਂ ਨਾਲ ਇਹ ਵੀ ਗੱਲ ਕਹੀ ਸੀ ਕਿ ਭਾਵੇਂ ਸਾਡੀ ਸਰਕਾਰ ਵੀ ਆ ਜਾਵੇ, ਅਸੀਂ ਵੀ ਨਸ਼ੇ ਨੂੰ ਖਤਮ ਨਹੀਂ ਕਰ ਸਕਾਂਗੇ, ਕਿਉਂਕਿ ਸਾਨੂੰ ਇਸ ਦਾ ਬਦਲਵਾਂ ਰੂਪ ਦੇਣਾ ਪਵੇਗਾ। ਤੁਹਾਡੇ ਕੀ ਵਿਚਾਰ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਵਿੱਚ ਸਾਂਝੇ ਕਰੋ। ਧੰਨਵਾਦ।